ਸਾਰੇ ਇਹਨਾਂ ਦੇ ਨਾਲ। ਤਾਂ ਹੁਣ ਦੇਖਣਾ ਦੋਸਤੋ, ਇਹ ਭਾਰਤ ਬੰਦ ਦਾ ਜਿਹੜਾ ਅਸਰ ਹੈ ਉਹ ਕਿੰਨਾ ਕੁ ਹੋ ਰਿਹਾ, ਕਿੱਥੇ ਕਿੱਥੇ ਬੰਦ ਹੈ, ਤੁਹਾਨੂੰ ਉਹ ਵੀ ਦੱਸਾਂਗੇ ਕੀ ਕੀ ਹੋਇਆ ਤੇ ਕੀ ਕੀ ਅਸਰ ਆਮ ਲੋਕਾਂ ਦੇ ਪੈ ਰਿਹਾ, ਇਸ ਦੇ ਬਾਰੇ ਕਰਾਂਗੇ ਗੱਲ। ਤਾਂ ਇਸ ਪੂਰੇ ਵਿਸ਼ੇ ਤੇ ਗੱਲ ਕਰਨੀ ਸਾਡੇ ਨਾਲ ਜੁੜੇ ਨੇ ਮਾਨਸਾ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਇਹ ਜਾਇਜ਼ ਹੈ ਜਾਂ ਕੀ ਇਹਦਾ ਅਸਰ ਹੋਵੇਗਾ, ਕੀ ਇਹਦੇ ਅਸਰ ਪ੍ਰਭਾਵ ਪੈਣਗੇ। ਤਾਂ ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਕੱਲ ਇੱਕ ਕਾਲ ਦੇ ਦਿੱਤੀ ਗਈ ਭਾਰਤ ਬੰਦ ਦੀ ਤੇ ਅੱਜ ਭਾਰਤ ਬੰਦ ਦਾ ਕਿਤੇ ਕਿਤੇ ਅਸਰ ਦਿਖਣ ਨੂੰ ਮਿਲ ਵੀ ਰਿਹਾ ਹੈ।
ਦੇਖੋ ਜੀ, ਕਾਰਨ ਕੀ, ਕਈ ਮੀਟਿੰਗਾਂ ਜਿਹੜੀਆਂ ਇਹ ਜਥੇਬੰਦੀਆਂ ਨੇ ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਸੈਂਟਰ ਨਾਲ ਸੰਬੰਧਿਤ ਨੇ ਜਿਹੜੇ, ਤਾਂ ਉਹਨਾਂ ਨੇ ਕਈ ਵਾਰੀ ਮੀਟਿੰਗਾਂ ਕੀਤੀਆਂ।
ਜੀ,
ਜਦੋਂ ਮੀਟਿੰਗਾਂ ਦਾ ਕੋਈ ਸਾਰਥਕ ਸਿੱਟਾ ਨਹੀਂ ਨਿਕਲਿਆ ਤਾਂ ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਮਤਲਬ ਇਹ ਬੰਦ ਦੀ ਕਾਲ ਦੇਣੀ ਪਈ। ਤੇ ਬੰਦ ਦੀ ਕਾਲ ਦੇ ਵਿੱਚ ਲਗਭਗ 25 ਕਰੋੜ ਬੰਦੇ ਨੇ, ਮੁਲਾਜ਼ਮ ਨੇ ਜਿਹੜੇ, ਉਹ ਸ਼ਮੂਲੀਅਤ ਕਰ ਰਹੇ ਨੇ, ਜਿਹਦੇ ਵਿੱਚ ਮਤਲਬ ਡਾਕ ਸੇਵਾ ਪ੍ਰਭਾਵਿਤ ਹੋ ਰਹੀ ਹੈ। ਜਿਵੇਂ ਤੁਸੀਂ ਕਿਹਾ ਵੀ ਸਕੂਲ ਬੰਦ ਤਾਂ ਹੈ ਨਹੀਂ, ਪਰ ਸਕੂਲ ਮਾਪਿਆਂ ਨੂੰ ਅਲਰਟ ਰਹਿਣਾ ਚਾਹੀਦਾ ਵੀ ਕਈ ਵਾਰੀ ਜੇ ਕੋਈ ਜਥੇਬੰਦੀ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਬੰਦ ਕਰਾਉਣਾ ਆਉਂਦਾ ਤਾਂ ਕਿ ਸ਼ਾਂਤੀਪੂਰਵਕ ਜਿਹੜਾ ਬੰਦ ਹੈ ਇਹ ਨਿਕਲ ਜਾਵੇ, ਤਾਂ ਕਿ ਲੋਕਾਂ ਦੀਆਂ ਮੰਗਾਂ ਦੇ ਪ੍ਰਤੀ ਸਰਕਾਰ ਸੰਵੇਦਨਸ਼ੀਲ ਨਹੀਂ ਹੈ। ਲੋਕਾਂ ਦੀਆਂ ਮੰਗਾਂ ਨੂੰ ਠੀਕ ਕਰਾਉਣ ਵਾਸਤੇ, ਇਹ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਇਹ ਜਿਹੜੀਆਂ ਟ੍ਰੇਡ ਯੂਨੀਅਨਾਂ ਨੇ ਨੈਸ਼ਨਲ ਪੱਧਰ ਦੀਆਂ, ਉਹਨਾਂ ਵੱਲੋਂ ਐਮਰਜੈਂਸੀ ਦੇ ਵਿੱਚ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਹੈ। ਇਹ ਬੰਦ ਮਤਲਬ ਕਿਉਂ ਕੀਤਾ ਗਿਆ?
ਜੀ।
ਇਹ ਮਸਲਾ ਇਹ ਹੈ ਜੀ, ਇਹ ਬੰਦ ਇਹ ਹੈ ਵੀ ਜਿਹੜੀ ਸੈਂਟਰ ਸਰਕਾਰ ਹੈ ਇਹ ਵਪਾਰੀਆਂ ਦੇ ਪੱਖ, ਧਨਾਢਾਂ ਦਾ ਪੱਖ ਪੂਰ ਰਹੀ ਹੈ, ਆਮ ਪਬਲਿਕ ਤੇ ਮਜ਼ਦੂਰ ਕਿਸਾਨ ਛੋਟਾ ਜਿਹੜਾ ਉਹਨਾਂ ਦਾ ਗਲਾ ਘੁੱਟ ਰਹੀ ਹੈ। ਉਹ ਗਲਾ ਇਸ ਤਰ੍ਹਾਂ ਘੁੱਟ ਰਹੀ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਟੈਕਸ ਸੈਂਟਰ ਕੋਲੇ ਸਾਰਾ ਟੈਕਸ, ਉਹ 32% ਟੈਕਸ ਇਹਨਾਂ ਤੋਂ ਮਤਲਬ ਸਰਮਾਏਦਾਰਾਂ ਤੋਂ ਇਕੱਠਾ ਹੁੰਦਾ ਸੀ ਤੇ 68% ਜਿਹੜਾ ਟੈਕਸ ਹੈ ਉਹ ਤੂੰ ਮੈਂ ਆਮ ਪਬਲਿਕ ਤੋਂ ਹੁੰਦਾ ਸੀ।
ਜੀ
ਉਹਨਾਂ ਨੂੰ ਰਾਹਤ ਦੇਣ ਵਾਸਤੇ ਗਵਰਨਮੈਂਟ ਨੇ ਉਹਨਾਂ ਦਾ ਟੈਕਸ ਘਟਾਤਾ।
ਜੀ ਜੀ
ਜਦੋਂ ਉਹਨਾਂ ਦਾ ਟੈਕਸ 24% ਰੱਖਤਾ, 32 ਤੋਂ 24 ਰੱਖਤਾ, 8% ਉਹਨਾਂ ਦਾ ਟੈਕਸ ਘਟਾਤਾ।
ਜੀ।
ਤੇ ਜਿਹੜਾ ਲੋਕਾਂ ਦੇ ਪੈਣ ਵਾਲਾ ਟੈਕਸ ਸੀ ਉਹ 32 ਤੁਸੀਂ ਲਾ ਲਓ ਵੀ 68 ਆ ਗਿਆ, ਉਹ ਵਧਾ ਕੇ 76 ਕਰਤਾ। ਕਹਿਣ ਤੋਂ ਭਾਵ ਇਹ ਹੈ ਵੀ ਧਨਾਢ ਲੋਕਾਂ ਦਾ ਟੈਕਸ ਘਟਾਤਾ, ਆਮ ਪਬਲਿਕ ਦੇ ਉੱਤੇ ਟੈਕਸ ਜਿਹੜਾ ਉਹ ਜ਼ਿਆਦਾ ਥੋਪਤਾ, ਜਿਹਦੇ ਕਾਰਨ ਹਾਹਾਕਾਰ ਮੱਚੀ ਪਈ ਹੈ, ਮਹਿੰਗਾਈ ਵੱਧ ਗਈ। ਇਸ ਕਰਕੇ ਮਤਲਬ ਜਿਹੜਾ ਉਹਨਾਂ ਨੂੰ ਮਜਬੂਰਨ ਇਹ ਗੱਲ ਕੀਤੀ ਗਈ ਵੀ ਉਹਨਾਂ ਗੌਰਮੈਂਟ ਦੇ ਨਾਲ ਕਾਫੀ ਮੀਟਿੰਗਾਂ ਹੋਈਆਂ, ਜਿਹਦੇ ਵਿੱਚ ਜਿਹੜੀਆਂ ਨੀਤੀਆਂ ਸੀਗੀਆਂ ਸਰਮਾਏਦਾਰ ਪੱਖੀ ਨੀਤੀਆਂ, ਵਪਾਰੀ ਵੱਡਾ ਜਿਹੜਾ ਕਾਰਪੋਰੇਟ ਘਰਾਣਾ ਉਹਦੇ ਪੱਖੀ ਨੀਤੀਆਂ ਨੇ, ਉਹਨਾਂ ਨੂੰ ਘਟਾ ਕੇ ਪਬਲਿਕ ਸੈਕਟਰ ਵਾਲੇ ਪਾਸੇ ਤਰੱਕੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਾ ਸਰਕੀ ਤਾਂ ਮਜਬੂਰਨ ਜਿਹੜੀ ਇਹ ਮਤਲਬ ਟ੍ਰੇਡ ਯੂਨੀਅਨ ਦੀ ਕਮੇਟੀ ਸੀ ਉਸ ਨੂੰ ਇਹ ਕਾਲ ਦੇਣੀ ਪਈ ਵੀ ਆਪਾਂ ਇੱਕੋ ਦਮ ਇਹਨਾਂ ਨੂੰ ਬੰਦ ਕਰਕੇ ਇਹਨਾਂ ਨੂੰ ਜਿਹੜਾ ਕੋਈ ਚੱਜਾ ਰਸਤਾ ਉਹ ਦਿਖਾਉਣ ਵਾਸਤੇ ਮਜਬੂਰ ਕੀਤਾ ਜਾ ਸਕੇ।
ਦੇਖੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਟ੍ਰੇਡ ਯੂਨੀਅਨ ਸਾਹਮਣੇ ਆਈ ਹੈ। ਕਿਸਾਨ ਪਹਿਲਾਂ ਵੀ ਕਈ ਵਾਰ ਅੰਦੋਲਨ ਕਰ ਚੁੱਕੇ ਨੇ ਤੇ ਤੁਹਾਨੂੰ ਲੱਗਦਾ ਨਹੀਂ ਕਿਸਾਨਾਂ ਨੂੰ ਇੱਕ ਰਾਹ ਮਿਲ ਗਿਆ ਵੀ ਟ੍ਰੇਡ ਯੂਨੀਅਨ ਦੇ ਬਹਾਨੇ, ਕਿਉਂਕਿ ਉਹ ਪਹਿਲੇ ਸਵਾਲ ਉਠਾਉਂਦੇ ਨੇ ਕਿ ਹਰ ਵਾਰ ਮੋਦੀ ਸਰਕਾਰ ਹੈ ਜਿਹੜੀ ਉਹ ਸਾਰਾ ਕੁਝ ਟਾਟਾ ਅੰਬਾਨੀਆਂ ਅਡਾਨੀਆਂ ਦੇ ਹੱਥ ਵਿੱਚ ਵੇਚ ਰਹੀ ਹੈ, ਦੇਸ਼ ਦਾ ਬੜਾ ਕੁਝ ਵਿਕ ਵੀ ਗਿਆ, ਰੇਲਵੇ ਸਟੇਸ਼ਨ ਕਹਿ ਲਈਏ, ਏਅਰਪੋਰਟ ਕਹਿ ਲਈਏ। ਤਾਂ ਹੁਣ ਜੇਕਰ ਟ੍ਰੇਡ ਯੂਨੀਅਨ ਸਾਹਮਣੇ ਆਈਆਂ ਤਾਂ ਹੁਣ ਕਿਸਾਨ ਦੁਬਾਰਾ ਨਾਲ ਜੁੜ ਗਏ ਨੇ, ਕਿਸਾਨ ਪੂਰਾ ਸਮਰਥਨ ਕਰ ਰਹੇ ਨੇ ਉਹਨਾਂ ਦਾ।
ਹਾਂਜੀ, ਕਿਸਾਨ ਮਤਲਬ ਹਿੰਦੁਸਤਾਨ ਪੱਧਰ ਤੇ, ਪੰਜਾਬ ਪੱਧਰ ਤੇ, ਸਾਰੇ ਪੱਧਰ ਤੇ ਕਿਸਾਨ ਇਹਨਾਂ ਦੇ ਨਾਲ ਨੇ, ਕਿਉਂਕਿ ਕਿਸਾਨਾਂ ਨੂੰ ਪਤਾ ਲੱਗ ਗਿਆ ਜੀ ਵੀ ਪਬਲਿਕ ਸੈਕਟਰ ਨੂੰ ਖਤਮ ਕੀਤਾ ਜਾ ਰਿਹਾ ਹੈ, ਪ੍ਰਾਈਵੇਟ ਸੈਕਟਰ ਹੈ ਜਿਹੜਾ ਉਹ ਪ੍ਰਫੁੱਲਤ ਕੀਤਾ ਜਾ ਰਿਹਾ ਹੈ।
ਜੀ
ਜਿਵੇਂ ਮਤਲਬ ਕਿਸਾਨਾਂ ਦੀਆਂ ਫਸਲਾਂ ਨੇ ਉਹ ਇੱਕ ਬੰਦੇ ਨੇ ਹੀ ਖਰੀਦ ਲੈਣੀਆਂ, ਉਦੋਂ ਬਾਅਦ ਬਲੈਕ ਮਾਰਕੀਟ ਦੇ ਵਿੱਚ ਉਹ ਮਹਿੰਗੇ ਭਾਅ ਤੇ ਕਿਸਾਨਾਂ ਨੂੰ ਵੇਚਣੀ। ਇਸੇ ਤਰ੍ਹਾਂ ਜਿਹੜੀ ਖਾਦ ਦਾ ਪ੍ਰੋਗਰਾਮ ਹੈ, ਖਾਦ ਨੂੰ ਕੰਟਰੋਲ ਕਰ ਲੈਣਾ, ਖਾਦ ਦੇ ਮੌਕੇ ਤੇ ਸ਼ਾਰਟ ਪਾ ਕੇ ਉਹ ਦੁੱਗਣੇ ਰੇਟਾਂ ਦੇ ਉੱਤੇ ਵੇਚਣੀ ਆ। ਮਤਲਬ ਇਹ ਜਿਹੜਾ ਪ੍ਰਾਈਵੇਟ ਸੈਕਟਰ ਹੈ ਇਹ ਸਿਰਫ ਮੁਨਾਫਾਖੋਰੀ ਦੇ ਉੱਤੇ ਚੱਲ ਰਿਹਾ ਹੈ, ਜਦੋਂ ਕਿ ਦੇਸ਼ ਦਾ ਲੋਕਾਂ ਦੀ ਮੰਗ ਹੈ ਵੀ ਲੋਕਾਂ ਦੀ ਭਲਾਈ ਵਾਸਤੇ ਸਰਕਾਰ ਬਣਾਈ ਜਾਂਦੀ ਹੈ। ਸਰਕਾਰ ਨੂੰ ਲੋਕਾਂ ਦੀ ਭਲਾਈ ਵਾਲੀਆਂ ਸਕੀਮਾਂ ਬਣਾਉਣੀਆਂ ਚਾਹੀਦੀਆਂ ਨੇ, ਨਾ ਕਿ ਪ੍ਰਾਈਵੇਟ ਸੈਕਟਰ ਵਾਲੀਆਂ ਸਕੀਮਾਂ। ਪ੍ਰਾਈਵੇਟ ਸੈਕਟਰ, ਦੂਸਰੀ ਗੱਲ ਇਹ ਹੈ ਸੋਢੀ ਸਾਹਿਬ, ਜਦੋਂ ਇਲੈਕਸ਼ਨਾਂ ਆਉਂਦੀਆਂ ਨੇ, ਇਲੈਕਸ਼ਨਾਂ ਇਹਨਾਂ ਨੇ ਇੰਨੀਆਂ ਮਹਿੰਗੀਆਂ ਕਰਤੀਆਂ, ਹੱਦ ਤੋਂ ਵੱਧ ਮਹਿੰਗੀਆਂ ਕਰਤੀਆਂ।
ਜੀ
ਜਿਹੜੀਆਂ ਇਹ ਪ੍ਰਾਈਵੇਟ ਸੈਕਟਰ ਦੀਆਂ ਕੰਪਨੀਆਂ ਨੇ, ਇਹਨਾਂ ਤੋਂ ਇਹ ਇਲੈਕਟੋਰਲ ਫੰਡ ਅਰਬਾਂ ਰੁਪਈਆਂ ਦੀ ਗਿਣਤੀ ਦੇ ਵਿੱਚ ਲੈਂਦੇ ਨੇ। ਇਸ ਕਰਕੇ ਚਾਹੇ ਉਹ ਵੱਡੀ ਬੀਜੇਪੀ ਸਰਕਾਰ ਹੈ, ਚਾਹੇ ਉਹਦੇ ਵਿੱਚ ਕਾਂਗਰਸ ਹੈ, ਚਾਹੇ ਉਹਦੇ ਵਿੱਚ ਝਾੜੂ ਵਾਲੇ ਨੇ, ਚਾਹੇ ਉਹਦੇ ਵਿੱਚ ਅਕਾਲੀ ਨੇ, ਚਾਹੇ ਉਹਦੇ ਵਿੱਚ ਕੋਈ ਹੋਰ ਹੈ, ਮਤਲਬ ਸਾਰੀਆਂ ਪਾਰਟੀਆਂ ਜਦੋਂ ਫੰਡ ਇਹਨਾਂ ਤੋਂ ਲੈ ਲੈਂਦੀਆਂ ਨੇ ਤਾਂ ਫਿਰ ਇਹਨਾਂ ਨੂੰ ਲੋਕਾਂ ਦਾ ਗਲਾ ਘੁੱਟਣ ਵਾਸਤੇ ਇੱਕ ਮੌਕਾ ਦੇ ਦਿੰਦੀਆਂ ਨੇ ਵੀ ਤੁਸੀਂ ਪਬਲਿਕ ਨੂੰ ਮਤਲਬ ਕਿੰਨਾ ਵੀ ਤੰਗ ਕਰ ਸਕਦੇ ਹੋ, ਫਿਰ ਇਹ ਮਤਲਬ ਮਨਮਰਜ਼ੀ ਦੇ ਰੇਟ ਕਰਦੇ ਨੇ। ਇਹਨਾਂ ਦਾ ਇੱਕ ਮਿੰਟ, ਇਹਨਾਂ ਦਾ ਇੱਕ ਨਾਰਾ ਹੁੰਦਾ ਵੀ ਸਰਮਾਏਦਾਰਾਂ ਨੂੰ ਪੂਜੋ ਤੇ ਆਬਾਦ ਕਰੋ, ਲੋਕਾਂ ਨੂੰ ਲੁੱਟੋ ਤੇ ਬਰਬਾਦ ਕਰੋ।
ਜੀ
ਇਹ ਨੀਤੀ ਦੇ ਉੱਤੇ ਇਹ ਮਤਲਬ ਸਰਕਾਰਾਂ ਕਾਫੀ ਚਿਰ ਤੋਂ ਫੁੱਲ ਚੜਾਉਂਦੀਆਂ ਆਉਂਦੀਆਂ ਨੇ, ਜਿਹਦੇ ਕਰਕੇ ਜਿਹੜੇ ਲੋਕ ਨੇ ਉਹ ਮਤਲਬ ਘੁੱਟਣ ਮਹਿਸੂਸ ਕਰ ਰਹੇ ਨੇ।
ਜੀ ਜੀ। ਪਰ ਡਾਕਟਰ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਸਰਮਾਏਦਾਰ ਲੋਕਾਂ ਨੂੰ ਫਾਇਦਾ ਦੇ ਰਹੀ ਹੈ ਸਰਕਾਰ, ਅਸੀਂ ਮੰਨਦੇ ਹਾਂ, ਅਸੀਂ ਹਰ ਵਾਰ ਇਸ ਗੱਲ ਤੇ ਚਰਚਾ ਕਰਦੇ ਹਾਂ। ਪਰ ਇੱਕ ਸਰਕਾਰ ਦਾ ਤਰਕ ਹੈ ਜਿਹੜਾ ਕਿ ਮੈਨੂੰ ਨਹੀਂ ਕਈ ਲੋਕਾਂ ਨੂੰ ਸਹਿਮਤ ਹੋਣਗੇ, ਤੁਸੀਂ ਵੀ ਹੋਵੋਗੇ। ਉਹ ਕਹਿੰਦੇ ਵੀ ਸਰਕਾਰੀ ਜਿਹੜੇ ਕਰਮਚਾਰੀ ਤੈਨਾਤ ਕੀਤੇ ਹੋਏ ਨੇ, ਕੋਈ ਵਿਭਾਗ ਹੈ, ਮੈਂ ਇਕੱਲੇ ਇੱਕ ਨਹੀਂ ਕਹਿੰਦਾ, ਕਹਿੰਦੇ ਵੀ ਇਹਨਾਂ ਦੀ 50-50 ਹਜ਼ਾਰ ਲੱਖ ਲੱਖ ਦੇ ਵਿੱਚ ਤਨਖਾਹ ਹੁੰਦੀ ਹੈ ਤੇ ਇਹ 8 ਘੰਟੇ ਵੀ ਡਿਊਟੀ ਬਹੁਤ ਔਖੀ ਕਰਦੇ ਨੇ। ਤੇ ਕਹਿੰਦੇ ਅਸੀਂ ਉਹਦੇ ਬਦਲੇ ਇੱਕ ਪ੍ਰਾਈਵੇਟ ਬੰਦਾ ਰੱਖਦੇ ਹਾਂ 8, 10, 15, 20 ਹਜ਼ਾਰ ਤੇ, ਤਾਂ ਉਹ ਬੰਦਾ ਡਿਊਟੀ ਤੇ ਪੂਰੇ ਸਹੀ ਉਤਰਦਾ, ਕੰਮ ਵੀ ਸਹੀ ਚੱਲਦਾ ਤੇ ਕੰਮ ਜਲਦੀ ਵੀ ਹੁੰਦਾ। ਕਹਿੰਦੇ ਤਾਂ ਕਰਕੇ ਅਸੀਂ ਵੀ ਜ਼ਿਆਦਾਤਰ ਜਿਹੜੇ ਕਿ ਦੁਬਾਰਾ ਨਿਯੁਕਤੀਆਂ ਕਰ ਰਹੇ ਹਾਂ, ਪ੍ਰਾਈਵੇਟ ਬੰਦਿਆਂ ਨੂੰ ਲਿਆ ਰਹੇ ਹਾਂ ਜਲਦੀ, ਇਸ ਕਰਕੇ।
ਦੇਖੋ ਜੀ, ਇਹ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ ਨੇ, ਤਾਂ ਕਿ ਮਤਲਬ ਉਹੀ ਗੱਲ ਆ ਜਾਂਦੀ ਵੀ ਉਹਨਾਂ ਲੋਕਾਂ ਤੋਂ ਇਹ ਪੈਸੇ ਲੈਂਦੇ ਨੇ, ਉਹਨਾਂ ਦੇ ਕਰਜ਼ੇ ਮਾਫ ਕਰਦੇ ਨੇ। ਅੱਜ ਤੋਂ ਕਿੰਨੇ ਬੰਦੇ ਨੇ ਜਿਹੜੇ ਹਜ਼ਾਰਾਂ ਕਰੋੜ ਰੁਪਈਆ ਲੈ ਕੇ, ਜਿਨ੍ਹਾਂ ਨੂੰ ਇਹਨਾਂ ਨੇ ਮਾਫੀਆਂ ਵੀ ਦਿੱਤੀਆਂ, ਐਡੇ ਵੱਡੇ ਲੋਨ ਦਿੱਤੇ, ਅੱਜ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਸਾਡੀ ਸਰਕਾਰ ਨੂੰ ਝੁੱਗਾ ਚੱਕ ਕੇ ਮੌਜ ਮਸਤੀਆਂ ਕਰ ਰਹੇ ਨੇ। ਮਤਲਬ ਉਹ ਉਹਨਾਂ ਦੇ ਉੱਤੋਂ ਇਹ ਚੰਦਾ ਲੈਂਦੇ ਰਹੇ ਨੇ, ਇਲੈਕਟੋਰਲ ਫੰਡ।
ਜੀ।
ਮਤਲਬ ਜਿਹੜੀ ਇਹ ਪਾਲਿਸੀ ਹੈ, ਇਹ ਪਾਲਿਸੀ ਨੂੰ ਖਤਮ ਕੀਤਾ ਜਾਣਾ ਚਾਹੀਦਾ ਹੈ। ਗੱਲ ਕਰੇ ਇਹ ਖਤਮ ਕਰਨ ਲੱਗੇ ਵੀ ਟ੍ਰੇਡ ਯੂਨੀਅਨਾਂ ਨੇ ਜਿਹੜੀਆਂ, ਉਹਨਾਂ ਨੂੰ ਖਤਮ ਕੀਤਾ ਜਾਵੇ, ਤਾਂ ਕਿ ਜਿਹੜੀਆਂ ਇਹਨਾਂ ਯੂਨੀਅਨਾਂ ਦੇ ਵਰਕਰ ਨੇ ਉਹਨਾਂ ਦੇ ਉੱਤੇ ਦਬਾਅ ਪਾ ਕੇ ਉਹਨਾਂ ਦੀ ਤਨਖਾਹ ਤਾਂ ਘਟਾਈ ਜਾਵੇ ਤੇ ਉਹਨਾਂ ਤੋਂ ਕੰਮ ਦੇ ਜਿਹੜੇ ਵਰਕਿੰਗ ਆਵਰ ਨੇ ਉਹ ਵਧਾਏ ਜਾਣ। ਮਤਲਬ ਬੜੀ ਬਦਕਿਸਮਤੀ ਵਾਲੀ ਗੱਲ ਹੈ। ਸਰਦਾਰ ਭਗਤ ਸਿੰਘ ਹੋਰਿਆਂ ਨੇ ਵੀ ਇਹ ਗੱਲ ਕਹੀ ਸੀ ਵੀ ਕੰਮ ਵੰਡ ਕੇ ਹੋਣਾ ਚਾਹੀਦਾ, ਕੰਮ ਦੇ ਘੰਟੇ ਘਟਾ ਕੇ ਵੱਧ ਲੋਕਾਂ ਨੂੰ ਕੰਮ ਦੇ ਕੇ ਮਤਲਬ ਇੱਕ ਪਾਲਿਸੀ ਤਿਆਰ ਕੀਤੀ ਜਾਵੇ। ਗੱਲ ਕਰ ਇਹਨਾਂ ਨੇ ਉਹਨਾਂ ਦੇ ਬਿਲਕੁਲ ਉਲਟ, ਮਤਲਬ ਕੰਮ ਦੇ ਘੰਟੇ ਵਧਾ ਕੇ ਤਨਖਾਹਾਂ ਘਟਾ ਕੇ ਇਹ ਦੇਸ਼ ਨੂੰ ਅੱਗੇ ਲਿਜਾਣਾ ਚਾਹੁੰਦੇ ਨੇ। ਦੇਸ਼ ਇਸ ਦੇ ਵਿੱਚ ਅੱਗੇ ਨਹੀਂ ਜਾ ਸਕਦਾ। ਦੇਸ਼ ਦੇ ਵਿੱਚ ਬੇਚੈਨੀ, ਬੇਰੁਜ਼ਗਾਰੀ, ਭੁੱਖਮਰੀ ਤੇ ਮਹਿੰਗਾਈ ਦਾ ਬੋਲਬਾਲਾ ਹੋਰ ਜ਼ਿਆਦਾ ਵੱਧ ਜਾਂਦਾ ਹੈ।
ਡਾਕਟਰ ਸਾਹਿਬ, ਇਹ ਤਾਂ ਗੱਲ ਟ੍ਰੇਡ ਯੂਨੀਅਨ ਤੇ ਕਿਸਾਨਾਂ ਦੀ ਹੈ। ਤੁਹਾਨੂੰ ਦੱਸ ਦਿੰਦਾ ਕਿ ਅੱਜ PRTC ਦੀ ਵੀ ਹੜਤਾਲ ਹੈ 3 ਦਿਨ ਦੇ ਲਈ। ਤੇ ਮੇਰੇ ਕੋਲ ਨਾ ਕੁਝ ਤਸਵੀਰਾਂ ਆਈਆਂ ਲੁਧਿਆਣਾ ਸ਼ਹਿਰ ਤੋਂ, ਜਿੱਥੇ ਕਿ ਬੱਸਾਂ ਬੰਦ ਹੋਣ ਕਰਕੇ 3 ਦਿਨ, ਤੇ ਅੱਜ ਉੱਥੇ ਯਾਨੀ ਕਿ ਔਰਤਾਂ ਦੇ ਵੱਲੋਂ ਯਾਨੀ ਕਿ ਇੰਨੀ ਭੀੜ ਸੀਗੀ ਬੱਸ ਸਟੈਂਡ ਤੇ, ਜਿਹੜੀਆਂ ਪ੍ਰਾਈਵੇਟ ਬੱਸ ਚੱਲਦੀਆਂ, ਇੱਕ ਬੱਸ ਦੇ ਵਿੱਚ ਇੰਨੀਆਂ ਸਵਾਰੀਆਂ ਚੜ੍ਹ ਗਈਆਂ ਕਿ ਆਪਸ ਦੇ ਵਿੱਚ ਔਰਤਾਂ ਦੀ ਬਹਿਸਬਾਜ਼ੀ ਹੁੰਦੀ ਸਾਹਮਣੇ ਦਿਖਾਈ ਦੇ ਰਹੀ ਹੈ। ਲੋਕ ਬੜਾ ਬਹਿਸ ਰਹੇ ਨੇ ਕਿਉਂਕਿ ਉੱਥੇ ਬੱਸਾਂ ਹੋਰ ਹੈ ਹੀ ਨਹੀਂ, ਕਿਉਂਕਿ ਪ੍ਰਾਈਵੇਟ ਬੱਸਾਂ ਵੀ ਕਿੰਨੀਆਂ ਕੁ ਚੱਲਦੀਆਂ ਨੇ। ਤਾਂ ਇਹ ਵੀ ਕਾਰਨ ਦਿਖਿਆ ਹੈ ਕਿ ਲੋਕਾਂ ਨੂੰ ਬੜਾ ਯਾਨੀ ਕਿ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਅੱਜ ਦੇ ਦਿਨ।
ਇਹ ਤਾਂ ਦੇਖੋ ਵੈਸੇ ਸੰਜੋਗ ਹੋ ਗਿਆ ਜੀ, ਜਿਹੜੀ ਇਹ PRTC ਵਾਲਿਆਂ ਦੀ, ਇਹਨਾਂ ਦੀ ਤਾਂ ਕਈ ਦਿਨਾਂ ਦੀ ਮਤਲਬ ਇਹ ਅਨਾਉਂਸਮੈਂਟ ਵੀ ਆਉਂਦੀ ਸੀ ਵੀ ਅਸੀਂ 3 ਦਿਨ ਦੀ ਹੜਤਾਲ ਤੇ ਆ। ਉਹਨਾਂ ਦੀਆਂ ਆਪਦੀਆਂ ਜਿਹੜੇ ਟਰਾਂਸਪੋਰਟ ਕਾਮੇ ਨੇ, ਉਹਨਾਂ ਦੀਆਂ ਮੰਗਾਂ ਨੇ, ਕੁਝ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰਨ ਦੀ ਹੈ ਤੇ ਕੁਛ ਦੇ ਜਿਹੜੇ ਪੇ ਸਕੇਲ ਹੁੰਦੇ ਨੇ ਉਹ ਵਧਾਉਣ ਦੀ ਹੈ, ਕੁਛ ਇਹਨਾਂ ਦੀ ਏਜ ਓਵਰ ਏਜ ਤੇ ਹੋਰ ਮੈਡੀਕਲ ਦੀਆਂ ਸਹੂਲਤਾਂ ਨੇ ਜਿਹੜੀਆਂ, ਮਤਲਬ ਉਹਨਾਂ ਪਿੱਛੇ ਇਹਨਾਂ ਦੀ ਹੜਤਾਲ ਹੈ। ਗੱਲ ਕਰ ਇਹਦਾ ਸੈਂਟਰ ਨਾਲ ਠੀਕ ਹੈ ਵੀ ਗੱਲ ਬਣ ਗਈ, ਇੱਕ ਕੁਦਰਤੀ ਹੋ ਗਿਆ। ਵੈਸੇ ਇਹਨਾਂ ਦੀ ਵੱਖਰੀ ਮੰਗ ਹੈਗੀ, ਇਹ 3 ਦਿਨ ਚੱਲੂਗਾ, ਅੱਜ ਕੱਲ ਪਰਸੋਂ, ਮਤਲਬ ਕਿਉਂਕਿ ਜਿਹੜਾ ਭਾਰਤ ਬੰਦ ਆ ਉਹ ਤਾਂ ਅੱਜ ਅੱਜ ਹੈ।
ਜੀ ਜੀ ਜੀ।
ਜਿਹੜੀਆਂ PRTC ਵਾਲੇ ਤੇ ਪੰਜ ਬੱਸ ਵਾਲੇ ਨੇ, ਇਹਨਾਂ ਦੀ ਹੜਤਾਲ 3 ਦਿਨ ਚੱਲੂਗੀ। ਇਸ ਕਰਕੇ 3 ਦਿਨ ਆਪਦੀ ਜਿਹੜਾ ਵੀ ਬਜ਼ੁਰਗ ਬੰਦੇ ਨੇ ਉਹਨਾਂ ਨੂੰ ਆਪਦੇ ਘਰੇ ਬੈਠਣਾ ਚਾਹੀਦਾ, ਐਮਰਜੈਂਸੀ ਕੰਮ ਦੇ ਵਿੱਚ ਹੀ ਨਿਕਲਣਾ ਚਾਹੀਦਾ, ਕਿਉਂਕਿ ਜੋ ਬੱਸਾਂ ਚੱਲਦੀਆਂ ਨੇ ਉਹਦੇ ਵਿੱਚ ਭੀੜ ਭੜੱਕਾ ਹੁੰਦਾ, ਫਿਰ ਕਈ ਵਾਰੀ ਕੋਈ ਡਿੱਗ ਜਾਂਦਾ, ਚੋਟ ਲੱਗ ਜਾਂਦੀ ਹੈ।
ਹੋਰ ਵਿਆਹ ਤੇ ਫੀ ਦਾ ਲੇਖਾ ਹੋ ਜਾਂਦਾ। ਮਤਲਬ ਇਸ ਕਰਕੇ ਜਿਹੜੇ ਜ਼ਰੂਰੀ ਕੰਮ ਨੇ ਉਹਨਾਂ ਨੂੰ ਨਿਪਟਾਉਣ ਵਾਸਤੇ ਹੀ ਜਾਣਾ ਚਾਹੀਦਾ। 2 ਦਿਨ ਹੋਰ ਔਖਿਆਈ ਕੱਟੋ ਤਾਂ ਕਿ ਜੇ ਆਪਣੇ ਉਹ ਵੀ ਜਿਹੜੇ ਮੁਲਾਜ਼ਮ ਨੇ ਉਹ ਵੀ ਆਪਣੇ ਬੱਚੇ ਨੇ, ਆਪਣੇ ਭਰਾ ਨੇ। ਜੇ ਸਰਕਾਰ ਉਹਨਾਂ ਦਾ ਮਸਲਾ ਨਹੀਂ ਹੱਲ ਕਰਦੀ ਤਾਂ ਫਿਰ ਸਰਕਾਰ ਆਪਣੇ ਮਸਲੇ ਵੀ ਹੱਲ ਨਹੀਂ ਕਰਦੀ। ਮਤਲਬ ਆਪਾਂ ਨੂੰ ਇਕੱਠੇ ਹੋ ਕੇ, ਚਾਹੇ ਕਿਸਾਨ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਮਜ਼ਦੂਰ ਹੈ, ਚਾਹੇ ਆਮ ਪਬਲਿਕ ਹੈ, ਸਰਕਾਰ ਦੇ ਮਤਲਬ ਗੋਡੇ ਦੇ ਮੋਢੇ ਦੇ ਉੱਤੇ ਇਹ ਬਕਾਇਦਾ ਮਤਲਬ ਗੋਡਾ ਧਰ ਕੇ ਉਹਨਾਂ ਤੋਂ ਕੰਮ ਕਰਾਉਣ ਦੀ ਆਪਾਂ ਕੁਸ਼ਮਤਾ ਹਾਸਲ ਕਰਨੀ ਆ। ਉਹ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਜੇ ਆਪਾਂ ਸਟਰੋਂਗ ਕਰਾਂਗੇ ਫੇਰ ਹੀ ਹੋਣਗੀਆਂ। ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ ਜੀ, 10 ਸਾਲਾਂ ਦੇ ਵਿੱਚ ਸਰਕਾਰ ਨੇ ਮਤਲਬ ਤੁਸੀਂ ਲਾਓ ਵੀ 1 ਮਿੰਟ ਦੇ ਵਿੱਚ ਇਹ 3 ਨੌਕਰੀਆਂ ਖਤਮ ਕਰਦੇ ਨੇ।
ਜ਼ਰੂਰ ਜੀ
1 ਘੰਟੇ ਦੇ ਵਿੱਚ ਇਹਨਾਂ ਨੇ 182 ਨੌਕਰੀਆਂ ਖਤਮ ਕੀਤੀਆਂ ਨੇ ਤੇ 24 ਘੰਟਿਆਂ ਦੇ ਵਿੱਚ 4400 ਮੁਲਾਜ਼ਮ ਹੈ ਜਿਹੜਾ ਉਹ ਬੇਰੁਜ਼ਗਾਰ ਕੀਤਾ। ਬੇਰੁਜ਼ਗਾਰਾਂ ਦੀ ਫੌਜ ਇੰਨੀ ਵੱਡੀ ਤਿਆਰ ਹੋ ਗਈ ਵੀ ਜਿਹਨੂੰ ਸੰਭਾਲਣਾ ਬਹੁਤ ਔਖਾ ਹੈ। ਸਰਕਾਰ ਨੇ 7 ਸਾਲਾਂ ਦੇ ਵਿੱਚ 7,22,311 ਲੋਕਾਂ ਨੂੰ ਹੀ ਰੁਜ਼ਗਾਰ ਦਿੱਤਾ ਤੇ ਬੇਰੁਜ਼ਗਾਰ ਕਰੋੜਾਂ ਨੂੰ ਕੀਤਾ ਤੇ ਰੁਜ਼ਗਾਰ ਲੱਖਾਂ ਨੂੰ ਦਿੱਤਾ।
ਜੀ।
ਜਿਹੜਾ ਇਹ ਪੁਆੜਾ ਪਾਇਆ, ਇਹ ਪੁਆੜਾ ਮਤਲਬ ਪ੍ਰਾਈਵੇਟ ਸੈਕਟਰ ਦੇ ਕਹਿਣ ਦੇ ਕਾਰਨ ਕੀਤਾ ਹੋਇਆ, ਕਿਉਂਕਿ ਉਹਨਾਂ ਨੂੰ ਟੈਕਸ ਘਟਾਤਾ। ਜਦੋਂ ਟੈਕਸ ਘਟਾਤਾ ਤਾਂ ਕਲੈਕਸ਼ਨ ਘਟ ਗਈ। ਕਲੈਕਸ਼ਨ ਵਾਸਤੇ ਫਿਰ ਉਹਨਾਂ ਨੂੰ ਤਨਖਾਹ ਦੇਣ ਵਾਸਤੇ ਉਹਨਾਂ ਨੇ ਛਾਂਟੀ ਸ਼ੁਰੂ ਕਰਤੀ, ਜਿਹੜੀ ਛਾਂਟੀ ਆਮ ਗਰੀਬ ਤੇ ਦਰਮਿਆਨਾ ਤੇ ਮਜ਼ਦੂਰ ਛੋਟਾ ਮੁਲਾਜ਼ਮ ਉਹਦੇ ਉੱਤੇ ਵੱਜ ਗਿਆ, ਜਿਹਦੇ ਕਰਕੇ ਅੱਜ ਤਰਾਹੀ ਤਰਾਹੀ ਹੋਈ ਪਈ ਹੈ।
ਕਿਉਂਕਿ ਡਾਕਟਰ ਸਾਹਿਬ, ਜਿਹੜੀ ਇੱਕ ਅਪਡੇਟ ਮੇਰੇ ਕੋਲ ਇਹ ਆ ਰਹੀ ਹੈ ਕਿ ਮੰਨਦੇ ਅੱਜ ਪੀਆਰਟੀ ਹੜਤਾਲ ਸਹੀ ਗੱਲ ਹੈ ਵੀ 3 ਦਿਨ ਚੱਲਣੀ ਹੈ, ਪਰ ਅੱਜ ਭਾਰਤ ਬੰਦ ਦੇ ਸਮਰਥਨ ਦੇ ਵਿੱਚ ਕਈ ਪ੍ਰਾਈਵੇਟ ਯਾਨੀ ਬੱਸਾਂ ਹੀ ਨਹੀਂ, ਪ੍ਰਾਈਵੇਟ ਟੈਕਸੀ ਸਟੈਂਡ ਨੇ ਵੀ ਅੱਜ ਆਪਣੀ ਹੜਤਾਲ ਜਾਰੀ ਕੀਤੀ ਹੈ ਪੂਰੇ ਭਾਰਤ ਵਰਸ਼ ਦੇ ਵਿੱਚ।
ਦੇਖੋ ਜੀ, ਫਿਰ ਉਹ ਤਾਂ ਹੁਣ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ, ਸਭ ਨੂੰ ਸਹਿਯੋਗ ਦੇਣਾ ਚਾਹੀਦਾ ਸਾਨੂੰ। ਮੈਂ ਤਾਂ ਆਪ ਕਹਿੰਦਾ ਵੀ ਮਤਲਬ ਉਹਨਾਂ ਜੋ ਵੀ ਮੁਲਾਜ਼ਮ ਹੜਤਾਲ ਕਰਦਾ, ਕੋਈ ਮੁਲਾਜ਼ਮ ਕੋਈ ਸ਼ੌਂਕ ਨੂੰ ਨਹੀਂ ਕਰਦਾ ਹੁੰਦਾ। ਉਹ ਜਿਹੜੀਆਂ ਉਹਦੀਆਂ ਪ੍ਰੋਬਲਮਾਂ ਹੁੰਦੀਆਂ ਨੇ ਉਹ ਜਦੋਂ ਆਪਾਂ ਬੈਠ ਕੇ ਸੁਣਦੇ ਹਾਂ ਫਿਰ ਪਤਾ ਲੱਗਦਾ।
ਜੀ ਜੀ।
ਬੌਸਵਾਦੀ ਹੈ ਜਿਹੜਾ ਇਹਨਾਂ ਦੇ ਉੱਤੇ ਬਹੁਤ ਭਾਰੂ ਹੈ। ਜਾਇਜ਼ ਨਜਾਇਜ਼ ਕੰਮ ਕਰਾਉਣ ਵਾਸਤੇ ਬੌਸ ਕਰਾਉਂਦੇ ਨੇ, ਬੌਸਾਂ ਦੇ ਉੱਤੇ ਸਰਕਾਰਾਂ ਦਾ ਪ੍ਰਭਾਵ ਹੈ, ਸਰਕਾਰਾਂ ਦੇ ਉੱਤੇ ਉਦੋਂ ਵੱਡੇ ਹੋਰ ਧਨਾੜ ਨੇ ਜਿਹੜੇ ਬੈਠੇ ਉਹਨਾਂ ਦਾ ਹੈਗਾ। ਮਤਲਬ ਇਸ ਕਰਕੇ ਉਹ ਵੀ ਆਪਦੀ ਨੌਕਰੀ ਸਰਵਿਸ ਦੇ ਵਿੱਚ ਬਹੁਤ ਘੁੱਟਣ ਮਹਿਸੂਸ ਕਰਦੇ ਰਹੇ, ਉਹਨਾਂ ਨੂੰ ਆਜ਼ਾਦੀ ਨਾਲ ਮਤਲਬ ਕੰਮ ਕਰਨ ਨਹੀਂ ਦਿੱਤਾ ਜਾਂਦਾ। ਉਹ ਇਸ ਕਰਕੇ ਉਹ ਹੜਤਾਲ ਮੁਜ਼ਾਹਰੇ ਕਰ ਰਹੇ ਨੇ। ਆਪਾਂ ਵੀ ਮਤਲਬ ਉਹਨਾਂ ਦਾ ਸਾਥ ਦੇਣਾ ਤੇ ਸਾਥ ਚੰਗੀ ਗੱਲ ਹੈ, ਉਹਨਾਂ ਦਾ ਸਾਥ ਦਿੱਤਾ ਜਾਵੇ ਤਾਂ ਕਿ ਉਹ ਲੋਕ ਮਤਲਬ ਅੱਗੇ ਤੋਂ ਕਾਮਯਾਬ ਹੋ ਸਕਣ।
ਪਰ ਡਾਕਟਰ ਸਾਹਿਬ ਐਵੇਂ ਹੈ ਨਾ, ਅਸੀਂ ਮੰਨਦੇ ਹਾਂ ਤੁਹਾਡੀ ਗੱਲ ਸਹੀ ਹੈ, ਮੈਂ ਕਹਿੰਦਾ ਸਹੀ ਤੁਹਾਡੀ ਗੱਲ, ਪਰ ਜਿਹੜਾ ਅੱਜ ਭਾਰਤ ਬੰਦ ਕੀਤਾ ਗਿਆ ਉਹਦੇ ਵਿੱਚੋਂ ਚਲੋ ਕਈ ਸਰਕਾਰੀ ਦਫ਼ਤਰ ਬੰਦ ਨੇ, ਜਿਹੜੇ ਆਮ ਲੋਕ ਨੇ ਉਹ ਨਾ ਦਿਨ ਲੱਭਦੇ ਨੇ ਸੋਮਵਾਰ, ਮੰਗਲਵਾਰ, ਬੁੱਧਵਾਰ ਜਾਂ ਸ਼ੁੱਕਰਵਾਰ ਤੱਕ ਅਸੀਂ ਆਪਣੇ ਕੰਮ ਕਰਾ ਲਾਂਗੇ, ਕਿਉਂਕਿ ਸ਼ਨੀ ਐਤਵਾਰ ਨੂੰ ਕੰਮ ਹੁੰਦੇ ਨਹੀਂ। ਤੇ ਅੱਜ ਭਾਰਤ ਬੰਦ ਦੇ ਅਸਰ ਦੇ ਕਰਕੇ ਕਈ ਦਫ਼ਤਰਾਂ ਵਿੱਚ ਕੰਮਕਾਜ ਠੱਪ ਹੋ ਗਿਆ। ਲੋਕ ਜਿਹੜੇ ਘਰਾਂ 'ਚ ਬੈਠੇ ਨੇ, ਜਿਨ੍ਹਾਂ ਦੀਆਂ ਯਾਨੀ ਕਿ ਛੁੱਟੀਆਂ ਹੁੰਦੀਆਂ ਉਹ ਖਰਾਬ ਹੋਈਆਂ ਨੇ, ਆਪਣੇ ਕੰਮ ਕਰਾਉਣ ਤੋਂ ਵਾਂਝੇ ਹੋ ਗਏ ਅੱਜ। ਉਹ ਲੋਕਾਂ ਦਾ ਕੀ ਕਸੂਰ ਹੈ? ਇਸ ਸਰਕਾਰ ਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਨੇ ਵੀ ਆਮ ਲੋਕਾਂ ਦਾ ਨੁਕਸਾਨ ਹੁੰਦਾ, ਸਰਕਾਰ ਆਮ ਲੋਕਾਂ ਦੇ ਬਾਰੇ ਕਿਉਂ ਨਹੀਂ ਸੋਚਦੀ?
ਦੇਖੋ ਜੀ, ਜੇ ਸਰਕਾਰਾਂ ਆਮ ਲੋਕਾਂ ਦੇ ਬਾਰੇ ਸੋਚਣ ਲੱਗ ਜਾਣ ਤਾਂ ਸਰਕਾਰਾਂ ਫਿਰ ਲੰਮਾ ਸਮਾਂ ਰਾਜ ਕਰਦੀਆਂ ਨੇ। ਬਦਕਿਸਮਤੀ ਇਹ ਹੈ ਵੀ ਉਹ ਕੁਛ ਘਰਾਣਿਆਂ ਦੇ ਪਿੱਛੇ ਲੱਗ ਕੇ ਉਹਨਾਂ ਦੀ ਮਦਦ ਕਰਨ ਲੱਗ ਜਾਂਦੀਆਂ ਨੇ, ਚਾਹੇ ਉਹ ਮਾਲੀ ਮਦਦ ਹੈ, ਚਾਹੇ ਉਹਨਾਂ ਨੂੰ ਟੈਕਸਾਂ 'ਚ ਛੋਟ ਹੈ, ਚਾਹੇ ਉਹਨਾਂ ਨੂੰ ਮਤਲਬ ਕੋਈ ਸਬਸਿਡੀਆਂ ਨੇ, ਉਹ ਸਾਰੀਆਂ ਮਤਲਬ ਜਿਹੜੇ ਇਹ ਪ੍ਰਾਈਵੇਟ ਸੈਕਟਰ ਵਾਲੇ ਨੇ ਇਹਨਾਂ ਨੂੰ ਦਿੱਤੀਆਂ ਨੇ, ਜਿਹਦੇ ਕਰਕੇ ਜਦੋਂ ਟੈਕਸਾਂ ਦਾ ਬੋਝ ਪਬਲਿਕ ਦੇ ਉੱਤੇ ਵੱਧ ਜਾਂਦਾ ਤੇ ਫਿਰ ਲੋਕਾਂ ਦੇ ਵਿੱਚ ਘੁੱਟਣ ਮਹਿਸੂਸ ਹੁੰਦੀ ਹੈ, ਲੋਕ ਬਦਲਾਅ ਵਾਲੇ ਪਾਸੇ ਚੱਲਦੇ ਨੇ। ਫਿਰ ਇਹ ਮਤਲਬ ਲੋਕਾਂ ਨੂੰ ਹੋਰ ਕੋਈ ਦੰਗੇ ਫਸਾਦ ਕਰਾ ਕੇ।
ਪਰ ਡਾਕਟਰ ਸਾਹਿਬ, ਵੋਟ ਤਾਂ ਆਪਾਂ ਆਮ ਲੋਕ ਹੀ ਪਾਉਂਦੇ ਨਾ, ਵੋਟ ਤਾਂ ਨਾਲ ਲੋਕ ਤਾਂ ਨਹੀਂ ਪਾਉਣ ਜਾਂਦੇ, ਆਮ ਲੋਕਾਂ ਦੇ ਆਪਣੇ ਵੋਟਾਂ ਜਿੱਤਦੀ ਹੈ ਸਰਕਾਰ ਤਾਂ
ਦੇਖੋ ਜੀ, ਕਈ ਕੀ ਹੈ ਨਾ, ਇਹਨਾਂ ਜਿਹੜਾ ਵੋਟ ਰਾਜ ਦੇ ਵਿੱਚ ਇਹ ਬੜਾ ਇੱਕ ਮਤਲਬ ਇਹਦੀ ਇੱਕ ਤਰਾਸਦੀ ਹੈ ਵੀ ਇਹ ਵੋਟ ਰਾਜ ਦੇ ਵਿੱਚ ਗਰੀਬੀ ਪੈਦਾ ਕੀਤੀ ਜਾਂਦੀ ਹੈ।
ਜੀ।
ਗਰੀਬਾਂ ਨੂੰ ਮਤਲਬ ਕਿਸੇ ਨੂੰ ਬੋਤਲ ਤੇ ਖਰੀਦ ਲਿਆ, ਕਿਸੇ ਨੂੰ ਪਊਏ ਤੇ ਖਰੀਦ ਲਿਆ, ਛੋਟੀਆਂ ਕਿਸੇ ਨੂੰ ਇੱਥੋਂ ਤੱਕ ਕਿ ਬੀੜੀਆਂ ਦੇ ਮੰਡਲ ਜਾਂ ਜਰਦੇ ਦੀ ਪੁੜੀ ਦੇ ਉੱਤੇ ਵੀ ਵੋਟਾਂ ਪਵਾਈਆਂ ਜਾਂਦੀਆਂ ਨੇ। ਇਸ ਕਰਕੇ ਫਿਰ ਇਹ ਥੋੜਾ ਬਹੁਤਾ ਖਰਚ ਕਰਕੇ ਲੋਕਾਂ ਦੇ ਉੱਤੇ ਮਤਲਬ ਲਾਠੀ ਵਰ੍ਹਾਉਣ ਤੋਂ ਸਿਵਾਏ ਹੋਰ ਕੋਈ ਕੰਮ ਨਹੀਂ ਹੁੰਦਾ।
ਪਰ ਡਾਕਟਰ ਸਾਹਿਬ, ਇਹਦਾ ਹੱਲ ਕੀ ਨਿਕਲੇਗਾ? ਦੇਖੋ ਤੁਸੀਂ, ਚਲੋ ਅਸੀਂ ਮੰਨਦੇ ਹਾਂ ਜਿਨ੍ਹਾਂ ਨੇ ਅੱਜ ਭਾਰਤ ਬੰਦ ਦਾ ਐਲਾਨ ਕੀਤਾ, ਸਮਰਥਨ ਕਰ ਰਹੇ ਨੇ, ਉਹਨਾਂ ਦੀ ਆਪਣੀਆਂ ਮਜਬੂਰੀਆਂ ਨੇ, ਅਸੀਂ ਮੰਨਦੇ ਹਾਂ ਮਜਬੂਰੀਆਂ ਨੇ ਉਹ ਲੋਕਾਂ ਦੀਆਂ, ਪਰ ਆਮ ਲੋਕ ਇਹਦੀ ਚੱਕੀ 'ਚ ਪਿਸਦੇ ਨੇ। ਬਾਜ਼ਾਰ ਕਈ ਜਗ੍ਹਾ ਬੰਦ ਹੁੰਦੇ ਨੇ, ਕਈ ਅਜਿਹੀ ਜਗ੍ਹਾ ਹੁੰਦੀਆਂ ਉਹ ਉਹਨਾਂ ਨੂੰ ਪਤਾ ਖੁੱਲ੍ਹਾ ਵੀ ਹੁੰਦਾ, ਕੱਲ੍ਹ ਘਰ ਬੈਠਾ 2000 ਰੁਪਏ ਦਾ ਬੰਦ ਹੋਏਗਾ, ਮੈਂ ਜਾਂਦਾ ਹੀ ਨਹੀਂ, ਉਹਦਾ ਕੰਮ ਘਰ ਰਹਿ ਜਾਂਦਾ। ਤਾਂ ਇਹਦੇ ਬਾਰੇ ਨਾ ਤਾਂ ਸਰਕਾਰਾਂ ਤਾਂ ਜਦੋਂ ਸੋਚਦੀਆਂ ਨਹੀਂ, ਤੇ ਜਿਹੜੇ ਜਿਹੜੇ ਹੜਤਾਲ ਕਰਦੇ ਨੇ ਉਹ ਲੋਕ ਵੀ ਡਾਕਟਰ ਸੋਚਦੇ ਨਹੀਂ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਸਾਨੂੰ ਆਮ ਲੋਕਾਂ ਨੂੰ ਛੱਡਣਾ ਚਾਹੀਦਾ, ਸਹੂਲਤਾਂ ਦੇਣੀ ਚਾਹੀਦੀਆਂ ਕੁਛ।
ਦੇਖੋ ਜੀ, ਚਾਹੀਦਾ ਤਾਂ ਹੈਗਾ ਗੱਲ ਕਰ, ਫਿਰ ਥੋੜਾ ਜਿਹਾ ਹੁੰਦਾ ਨਾ ਜਦੋਂ ਵੀ ਕੋਈ ਮਤਲਬ ਲੋਹਾ ਗਰਮ ਹੋ ਜਾਂਦਾ ਤਾਂ ਉਹਦੇ ਹਰ ਇੱਕ ਬੰਦੇ ਕਹਿੰਦਾ ਵੀ ਚੋਟ ਮਾਰ ਲਈਏ। ਇਸ ਕਰਕੇ ਜਿਹੜਾ ਮਤਲਬ ਇਹਦਾ ਨੁਕਸਾਨ ਹੁੰਦਾ ਉਹ ਹੁੰਦਾ ਤਾਂ ਪਬਲਿਕ ਨੂੰ ਹੀ ਹੈ। ਇਹ ਗੱਲ ਕਰ, ਸਰਕਾਰ ਨੂੰ ਇੰਨੀਆਂ ਜਿਹੀਆਂ ਨੀਤੀਆਂ ਬਣਾਉਣੀਆਂ ਚਾਹੀਦੀਆਂ ਨੇ ਵੀ ਜਿਹਦੇ ਨਾਲ ਕੋਈ ਹੜਤਾਲ ਮੁਜ਼ਾਹਰਾ ਕਰਨ ਵਾਸਤੇ ਮਜਬੂਰ ਨਾ ਹੋਵੇ। ਜੇ ਉਹ ਕੋਈ ਉਹਨਾਂ ਦੀ ਦੁੱਖ ਤਕਲੀਫ ਹੈ, ਕੋਈ ਕਮੇਟੀ ਬਣਾ ਕੇ ਉਹ ਦੁੱਖ ਤਕਲੀਫ ਸੁਣੀ ਜਾਵੇ ਤੇ ਉਹਦੇ ਮਸਲੇ ਹੱਲ ਕੀਤੇ ਜਾਣ, ਫਿਰ ਮਤਲਬ ਇਹ ਨੌਬਤਾਂ ਆਉਂਦੀਆਂ ਹੀ ਨਹੀਂ ਹਨ।
ਕਿਉਂਕਿ ਡਾਕਟਰ ਸਾਹਿਬ ਜਿਵੇਂ ਹੁਣ ਤੁਸੀਂ ਕਿਹਾ ਕਿ ਪੀਆਰਟੀ ਦੀ ਹੜਤਾਲ 3 ਦਿਨ ਚੱਲੇਗੀ, ਉਹ ਅੱਜ ਲੁਧਿਆਣੇ ਦੇ ਵਿੱਚ ਮੈਂ ਫਿਰ ਚਲੋ ਦੇਖਣ ਨੂੰ ਮਿਲਿਆ ਹੈ, ਹੈ ਨਾ, ਜੇ ਵੀਡੀਓ ਸਾਹਮਣੇ ਆਏ ਨੇ, ਤੇ ਜੇਕਰ ਉਹ ਹੜਤਾਲ ਨਾ ਖੁੱਲੀ ਤਾਂ ਹੋ ਸਕਦਾ ਪੰਜਾਬ ਦੇ ਵਿੱਚ ਵੀ ਜ਼ਿਆਦਾ ਇਹਦੇ ਹਾਲਾਤ ਬੱਤਰ ਹੋਣ।
ਹਾਂਜੀ, ਫਿਰ ਤਾਂ ਹੀ ਤਾਂ ਕਹਿਣਾ ਜੀ ਲੋਕਾਂ ਨੂੰ ਮਤਲਬ ਵੀ ਜੇ ਅਨਨੈਸੈਸਰੀ ਟਰੈਵਲਿੰਗ ਹੈ ਜਿਹੜੀ ਉਹ ਨਹੀਂ ਕਰਨੀ ਚਾਹੀਦੀ। ਜੇ ਵੀ ਕੋਈ ਕਿਤੇ ਜਾਣਾ ਹੈ ਪਹਿਲਾਂ ਫੋਨ ਕਰਕੇ ਆਪਦਾ ਕੰਟੈਕਟ ਕਰੋ। ਜੇ ਕਿਤੇ ਹਾਲਾਤ ਐਮਰਜੈਂਸੀ ਵਰਗੇ ਹੁੰਦੇ ਨੇ ਉਹ ਤੋਂ ਕੋਸ਼ਿਸ਼ ਕਰੋ ਵੀ ਉਹਨੂੰ ਸ਼ਾਂਤੀਪੂਰਵਕ ਉਹ ਕਿਤੇ ਬੱਚਿਆਂ ਨੂੰ ਨਾਲ ਲੈ ਕੇ ਨਾ ਜਾਇਆ ਜਾਵੇ। ਕਾਫੀ ਗੱਲਾਂ ਨੇ, ਮਤਲਬ ਜਦੋਂ ਕੋਈ ਸੰਘਰਸ਼ੀਲ ਜਥੇਬੰਦੀਆਂ ਸੰਘਰਸ਼ ਕਰਦੀਆਂ ਹੁੰਦੀਆਂ ਨੇ ਉਦੋਂ ਪਬਲਿਕ ਨੂੰ ਸਾਥ ਦੇਣਾ ਚਾਹੀਦਾ ਹੁੰਦਾ, ਉਹ ਜ਼ਰੂਰ ਸਾਥ ਦੇਣਗੇ ਕਿਉਂਕਿ ਪੰਜਾਬ ਦੇ ਲੋਕ ਤਾਂ ਸੰਘਰਸ਼ਾਂ ਦੇ ਵਿੱਚੋਂ ਦੀ ਲੰਘੇ ਹੋਏ ਨੇ, ਕਾਫੀ ਪੁਰਾਣੇ ਸੰਘਰਸ਼ਾਂ ਦਾ ਇਹਨਾਂ ਦਾ ਤਜਰਬਾ ਹੈਗਾ। ਇਸ ਕਰਕੇ ਮਤਲਬ ਪੰਜਾਬ ਦੇ ਵਿੱਚ ਕੋਈ ਇਹੀ ਜਿਹੀ ਅਣਸੁਖਾਵੀ ਘਟਨਾ ਨਹੀਂ ਵਾਪਰ ਸਕਦੀ। ਲੋਕ ਜਿਹੜੇ ਹੋਰਾਂ ਸਟੇਟਾਂ ਦੇ ਨੇ ਉਹਨਾਂ ਨੂੰ ਇੰਨਾ ਤਜਰਬਾ ਨਹੀਂ ਹੈਗਾ। ਕਈ ਵਾਰੀ ਉਹ ਮਤਲਬ ਇਸ ਤਰ੍ਹਾਂ ਦੀਆਂ ਹੁੱਲੜਬਾਜ਼ੀ ਦੇ ਵਿੱਚ ਦੰਗਾਵਾਦ ਤੇ ਹੋਰ ਕਲੇਸ਼ ਖਾਨੇ ਨੇ ਜਿਹੜੇ ਉਹਨਾਂ ਦੇ ਵਿੱਚ ਪੈ ਜਾਂਦੇ ਨੇ। ਮਤਲਬ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਸਰਕਾਰਾਂ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਆਮ ਲੋਕ ਖੱਜਲ ਖੁਆਰ ਹੁੰਦੇ ਨੇ, ਤਾਂ ਕਾਰਪੋਰੇਟ ਘਰਾਣਿਆਂ ਨੂੰ ਛੱਡ ਕੇ ਆਮ ਲੋਕਾਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ, ਕਿਉਂਕਿ ਦੇਖੋ ਸਰਕਾਰਾਂ ਆਮ ਲੋਕਾਂ ਜ਼ਿਆਦਾ ਬਣਾਉਂਦੇ ਨੇ, ਕਾਰਪੋਰੇਟ ਘਰਾਣੇ ਥੋੜ੍ਹੇ ਨੇ। ਕਾਰਪੋਰੇਟ ਘਰਾਣੇ ਕਿੰਨੀਆਂ ਵੋਟਾਂ ਹੋਣਗੀਆਂ? 100, 200, 1000, ਲੱਖ, ਇਸ ਤੋਂ ਵੱਧ ਨਹੀਂ। ਸਾਡੀ ਜਿਹੜੀ ਆਬਾਦੀ ਹੈ ਉਹ ਉਹਦੇ ਵਿੱਚ ਆਮ ਲੋਕ 99% ਵੋਟ ਕਰਦੇ। ਡਾਕਟਰ ਸਾਹਿਬ।
ਹਾਂਜੀ, ਫਿਰ ਤਾਂ ਹੀ ਤਾਂ ਇਹੀ ਤਾਂ ਗੱਲ ਹੈਗੀ ਹੈ ਜੀ ਵੀ ਸਰਕਾਰ ਜਿਹੜੀ ਪਬਲਿਕ ਵੱਲ ਧਿਆਨ ਦੇਵੇ। ਗੱਲ ਕਰ ਵੀ ਚੰਦ ਰੁਪਈਆਂ ਦੀ ਖਾਤਰ ਜਦੋਂ ਐਸ਼ ਪ੍ਰਸਤੀਆਂ ਕਰਦੇ ਨੇ, ਮੌਜ ਮਸਤੀਆਂ ਕਰਦੇ ਨੇ, ਤਾਂ ਉਹਨਾਂ ਦਾ ਧਿਆਨ ਫਿਰ ਉੱਧਰ ਹੋ ਜਾਂਦਾ। ਉਹ ਇਹਨਾਂ ਨੂੰ ਥੋੜੀਆਂ ਬਹੁਤੀਆਂ ਸਹੂਲਤਾਂ ਦੇ ਕੇ ਲੋਕਾਂ ਦੇ ਗਲੇ ਦੇ ਉੱਤੇ ਜਿਹੜੀ ਤਲਵਾਰ ਚਲਾ ਦਿੰਦੇ, ਉਹ ਮਹਿੰਗਾਈ ਦੇ ਰੂਪ 'ਚ, ਬੇਰੁਜ਼ਗਾਰੀ ਦੇ ਰੂਪ ਦੇ ਵਿੱਚ ਸ਼ਾਰਟੇਜ ਪਾ ਦਿੰਦੇ ਨੇ, ਜ਼ਖੀਰਾਬਾਦ ਵੱਧ ਜਾਂਦਾ। ਮਤਲਬ ਇਹ ਚੀਜ਼ਾਂ ਤੋਂ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਪਬਲਿਕ ਸੈਕਟਰ ਚਲੋ ਵੀ ਨਾਲ ਜਿਉਂਦਾ ਰਹੇ, ਫੇਰ ਹੀ ਮਤਲਬ ਪ੍ਰਾਈਵੇਟ ਸੈਕਟਰ ਵਾਲੇ ਨੇ ਜਿਹੜੇ ਉਹ ਮਾੜਾ ਮੋਟਾ ਆਪਦਾ ਕਰ ਸਕਦੇ ਆ। ਗੱਲ ਕਰ ਜ਼ਿਆਦਾ ਡੰਡਾ ਹੈ ਜਿਹੜਾ ਉਹ ਮਤਲਬ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਫੜਾਉਣਾ ਚਾਹੀਦਾ, ਕਿਉਂਕਿ ਸਰਕਾਰ ਲੋਕਾਂ ਦੁਆਰਾ, ਲੋਕਾਂ ਲਈ ਤੇ ਲੋਕਾਂ ਵਾਸਤੇ ਹੀ ਚੁਣੀ ਜਾਂਦੀ ਹੈ।
ਕਿਉਂਕਿ ਡਾਕਟਰ ਸਾਹਿਬ ਦੇਖੋ ਨਾ, ਫਿਰ ਮੈਂ ਚਾਹੁੰਦਾ ਨਹੀਂ ਵੀ ਫਿਰ ਅਜਿਹੇ ਲੋਕ ਜਿਹੜੇ ਆਮ ਲੋਕ ਜੋ ਤੰਗ ਹੁੰਦੇ ਆ, ਫਿਰ ਉਹ ਵੱਡੇ ਵੱਡੇ ਪ੍ਰਦਰਸ਼ਨ ਕਰਨ ਤੇ ਉਤਰ ਜਾਂਦੇ ਨੇ, ਚਾਹੇ ਉਹ ਕੋਈ ਵੀ ਹੋਵੇ, ਉਹਦੇ ਖਿਲਾਫ ਡਟ ਕੇ ਖੜ ਜਾਂਦੇ ਨੇ। ਅਸੀਂ ਨਹੀਂ ਚਾਹੁੰਦੇ ਅਜਿਹਾ ਹੋਵੇ।
ਹਾਂਜੀ, ਆਪਾਂ ਤਾਂ ਨਹੀਂ ਚਾਹੁੰਦੇ। ਗੱਲ ਕਰ ਸਰਕਾਰਾਂ ਨੂੰ ਹੀ ਚਾਹੀਦਾ ਵੀ ਮਤਲਬ ਇਹੋ ਜਿਹਾ ਮਾਹੌਲ ਕ੍ਰੀਏਟ ਕਰਕੇ ਰੱਖਣ, ਜੋ ਵੀ ਕੋਈ ਇੱਕ ਕਮੇਟੀ ਵੱਖਰੀ ਹੋਵੇ, ਜਦੋਂ ਕਿਸੇ ਦੀ ਜਥੇਬੰਦੀ ਦੀ ਕੋਈ ਮੰਗ ਹੁੰਦੀ ਹੈ ਉਸ ਦੇ ਉੱਤੇ ਗੰਭੀਰਤਾ ਨਾਲ ਵਿਚਾਰ ਕੀਤਾ ਜਾਵੇ। ਗੱਲ ਕਰ ਬਦਕਿਸਮਤੀ ਇਹ ਹੈ ਵੀ ਸੈਂਟਰ ਸਰਕਾਰ ਜਥੇਬੰਦੀਆਂ ਨੂੰ ਹੀ ਕਮਜ਼ੋਰ ਕਰਨ ਦੇ ਵਿੱਚ ਲੱਗ ਜਾਂਦੀ ਹੈ, ਉਹਨਾਂ ਦੇ ਮਸਲੇ ਹੱਲ ਕਰਨ ਦੇ ਵਿੱਚ ਨਹੀਂ ਲੱਗਦੀ। ਇੱਥੋਂ ਹੀ ਕਲੇਸ਼ ਸ਼ੁਰੂ ਹੁੰਦਾ ਜਦੋਂ ਮਤਲਬ ਜਥੇਬੰਦੀਆਂ ਦੇ ਕੁਝ ਆਗੂਆਂ ਨੂੰ ਖਰੀਦ ਕੇ ਉਹ ਦੂਜੇ ਜਥੇਬੰਦੀ ਜਿਹੜੀ ਸਟਰੋਂਗ ਹੁੰਦੀ ਆ ਉਹਦੇ ਖਿਲਾਫ ਬਿਆਨਬਾਜ਼ੀ ਤੇ ਪ੍ਰਚਾਰ ਸ਼ੁਰੂ ਕਰ ਦਿੰਦੇ ਨੇ। ਫਿਰ ਲੋਕਾਂ ਦੇ ਵਿੱਚ ਮਤਲਬ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਬਣ ਜਾਂਦਾ ਹੈ, ਰੈਲੀਆਂ ਮੁਜ਼ਾਹਰੇ ਤੇ ਬੰਦ ਹੋਣ ਲੱਗ ਜਾਂਦੇ ਨੇ, ਜਿਹੜੇ ਦੇਸ਼ ਵਾਸਤੇ ਕਦੇ ਵੀ ਫਾਇਦੇਮੰਦ ਨਹੀਂ ਹੁੰਦੇ। ਗੱਲ ਕਰ ਇਹ ਮਜਬੂਰੀ ਬਸ ਹੁੰਦਾ ਵੀ ਇਸ ਤੋਂ ਸਿਵਾਏ ਹੋਰ ਕੋਈ ਚਾਰਾ ਨਹੀਂ ਹੁੰਦਾ।
ਤੇ ਡਾਕਟਰ ਸਾਹਿਬ ਤੁਹਾਨੂੰ ਕੀ ਲੱਗਦਾ, ਜਿਹੜਾ ਅੱਜ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਹੈ, ਹੋਇਆ ਵੀ ਅੱਧੇ ਦਾ ਭਾਰਤ ਬੰਦ, ਉਹਦਾ ਸਰਕਾਰ ਤੇ ਕੋਈ ਅਸਰ ਦੇਖਣ ਨੂੰ ਮਿਲੇਗਾ ਅੱਜ ਸ਼ਾਮ ਤੱਕ ਕਿ ਨਹੀਂ?
ਦੇਖੋ ਜੀ, ਸਰਕਾਰ ਤੇ ਅਸਰ ਤਾਂ ਪੈਣਾ ਚਾਹੀਦਾ। ਬੰਦ ਕਿੰਨਾ ਕਰਦੇ ਆ ਲੋਕ, ਬੰਦ ਨੂੰ ਕਿੰਨਾ ਸਮਰਥਨ ਦਿੰਦੇ ਆ, ਇਹ ਗੱਲ ਵੀ ਅਕਾਊਂਟ ਕੀਤੀ ਜਾਊਗੀ। ਕੁਛ ਥੋੜੀਆਂ ਜਿਹੀਆਂ ਜਿੱਥੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਨੇ ਉੱਥੇ ਬੰਦ ਦਾ ਵੱਧ ਅਸਰ ਹੋਣਾ ਚਾਹੀਦਾ, ਕਿਉਂਕਿ ਸਰਕਾਰ ਨੂੰ ਵੀ ਨਾਲ ਕੋਆਪਰੇਟ ਕਰਨਾ ਚਾਹੀਦਾ ਹੁੰਦਾ, ਕਿਉਂਕਿ ਸੈਂਟਰ ਸਰਕਾਰ ਦੇ ਵਿੱਚ ਮੁਲਾਜ਼ਮ ਤਾਂ ਸਾਰੀਆਂ ਸਟੇਟਾਂ ਦੇ ਹੁੰਦੇ ਨੇ, ਜਾਂ ਮਜ਼ਦੂਰ ਨੇ ਉਹ ਵੀ ਸਾਰੇ ਨੇ, ਜਾਂ ਜਿਹੜੇ ਮਤਲਬ ਪੱਲੇਦਾਰੀ ਵਾਲੇ ਸਿਸਟਮ ਚ ਆ ਗਏ, ਉਹ ਚ ਇੰਟਕ ਚ ਆ ਗਏ, ਇਟਕੂ ਆ ਗਏ, C2 ਆ ਗਏ, ਮਤਲਬ ਕਾਫੀ ਜਥੇਬੰਦੀਆਂ ਨੇ ਜਿਹੜੀਆਂ ਵੱਡੀਆਂ ਨੇ, ਉਹਦੇ ਵਿੱਚ ਸਾਰੇ ਸਟੇਟਾਂ ਦੇ ਨੇ, ਸਾਰੀਆਂ ਪਾਰਟੀਆਂ ਦੇ ਨੇ। ਇਸ ਕਰਕੇ ਮਤਲਬ ਸਾਰਿਆਂ ਦੀ ਭਲਾਈ ਵਾਸਤੇ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਵੱਲ ਜਲਦ ਤੋਂ ਜਲਦ ਧਿਆਨ ਦੇਣਾ ਚਾਹੀਦਾ ਤਾਂ ਕਿ ਉਹ ਕਿਸੇ ਤਰ੍ਹਾਂ ਲੋਕਾਂ ਦੇ ਜੀਵਨ ਪੱਧਰ ਦੇ ਵਿੱਚ ਕੋਈ ਮਤਲਬ ਖਲਲ ਨਾ ਡਾਲ ਸਕਣ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਪੂਰੀ ਅਪਡੇਟ ਦਿੱਤੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਨ੍ਹਾਂ ਨੇ ਸਾਨੂੰ ਪੂਰੀ ਅਪਡੇਟ ਦਿੱਤੀ ਹੈ ਕਿ ਅੱਜ ਸਰਕਾਰ ਦੇ ਖਿਲਾਫ ਇੱਕ ਭਾਰਤ ਬੰਦ ਦੀ ਕਾਲ ਦਿੱਤੀ ਗਈ। ਹਾਲਾਂਕਿ ਭਾਰਤ ਬੰਦ ਦੀ ਕਾਲ ਦਾ ਜ਼ਿਆਦਾ ਅਸਰ ਦੇਖਣ ਨੂੰ ਨਹੀਂ ਮਿਲਿਆ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਸਰਕਾਰੀ ਅਦਾਰੇ ਨੇ ਜਿਹੜੇ ਕਿ ਜਿੱਥੇ ਕੰਮ ਨਹੀਂ ਹੋ ਰਹੇ, ਉਹ ਬੰਦ ਨੇ। ਤੇ ਇਹ ਦੱਸਿਆ ਰਿਹਾ, ਉਧਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਜ਼ਿਆਦਾ ਤਨਖਾਹਾਂ ਲੈਂਦੇ ਨੇ ਤੇ ਕੰਮ ਵੀ ਲੇਟ ਕਰਦੇ ਨੇ, ਅਸੀਂ ਪ੍ਰਾਈਵੇਟ ਸੈਕਟਰ ਦੇ ਬੰਦੇ ਫਿੱਟ ਕਰ ਰਹੇ ਹਾਂ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰਾਈਵੇਟ ਸੈਕਟਰ ਵਾਲਿਆਂ ਦਾ ਇਹ ਕਹਿਣਾ ਹੈ ਕਿ ਸਾਨੂੰ ਕੱਢਣ ਦੇ ਲਈ, ਮਾਫੀ ਚਾਹੁੰਦਾ, ਸਰਕਾਰੀ ਕਰਮਚਾਰੀ ਦਾ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਕੱਢਣ ਦੇ ਲਈ ਸਰਕਾਰ ਕੋਈ ਨਾ ਕੋਈ ਹੱਥਕੰਡੇ ਅਪਣਾ ਰਹੀ ਹੈ ਤੇ ਜਿਸ ਦੇ ਤਹਿਤ 25 ਕਰੋੜ ਤੋਂ ਉੱਪਰ ਜਿਹੜੇ ਮੁਲਾਜ਼ਮ ਹੈ ਉਹਨਾਂ ਦੀ ਛਾਂਟੀ ਕੀਤੀ ਜਾ ਸਕਦੀ ਹੈ, ਜਿਸ ਦੇ ਖਿਲਾਫ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਭਾਰਤ ਬੰਦ ਦੀ ਕਾਲ ਦੇ ਵਿੱਚ ਭਾਰਤੀ ਜਿਹੜੇ ਕਿਸਾਨ ਨੇ ਉਹ ਵੀ ਉਹਨਾਂ ਦੇ ਨਾਲ ਸਮਰਥਨ ਕਰ ਰਹੇ ਨੇ। ਕਾਫੀ ਥਾਵਾਂ ਤੇ ਦੇਖਿਆ ਜਾ ਰਿਹਾ ਹੈ ਕਿ ਸਮਰਥਨ ਨੂੰ ਹੁੰਗਾਰਾ ਹੀ ਮਿਲ ਰਿਹਾ ਹੈ। ਤੇ ਜੇਕਰ ਗੱਲ ਕਰੀਏ ਤਾਂ ਉਧਰ ਦੂਸਰੇ ਪਾਸੇ PRTC ਦੀ ਵੀ ਹੜਤਾਲ ਹੈ, 3 ਦਿਨ ਚੱਲੇਗੀ ਜਿਹੜੀ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਲੁਧਿਆਣਾ ਤੋਂ, ਜਿੱਥੇ ਕਿ ਕੁਝ ਪ੍ਰਾਈਵੇਟ ਬੱਸਾਂ ਖੜੀਆਂ ਸੀ, ਉਹ ਭਰ ਚੁੱਕੀਆਂ ਸੀ। ਉੱਥੇ ਜਿਹੜੀਆਂ ਸਵਾਰੀਆਂ ਉਹ ਜੰਮ ਕੇ ਹੰਗਾਮਾ ਉਹ ਵੀ ਦੇਖਣ ਨੂੰ ਮਿਲਿਆ, ਉਸ ਦੇ ਬਾਰੇ ਗੱਲਬਾਤ ਕੀਤੀ ਗਈ। ਤਾਂ ਦੋਸਤੋ, ਹੁਣ ਦੇਖਣਾ ਹੈ ਕਿ ਸਰਕਾਰਾਂ ਜਿਹੜੇ ਕਿ ਆਮ ਭਾਰਤ ਬੰਦ ਹੋਵੇ ਜਾਂ ਪੰਜਾਬ ਬੰਦ ਹੋਵੇ, ਜਿਸ ਦਾ ਕਿ ਅਸਰ ਆਮ ਲੋਕਾਂ ਤੇ ਜ਼ਿਆਦਾ ਪੈਂਦਾ ਹੈ, ਨਾ ਕਿ ਧਨਾਢ ਲੋਕਾਂ ਦੇ। ਜਿਵੇਂ ਕਿ ਸਾਡੇ ਸਹਿਯੋਗੀ ਨੇ ਦੱਸਿਆ ਕਿ ਧਨਾਢ ਲੋਕਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਸਰਕਾਰਾਂ ਇਹ ਸਾਰਾ ਕੁਝ ਪ੍ਰਾਈਵੇਟ ਸੈਕਟਰ ਦੇ ਹੱਥ ਦੇ ਰਹੀਆਂ ਨੇ, ਪਰ ਉਸ ਦਾ ਅਸਰ ਜਿਹੜਾ ਹੈ ਉਹ ਆਮ ਮਿਡਲ ਵਰਗ ਫੈਮਲੀਆਂ ਨੂੰ ਪੈ ਰਿਹਾ ਹੈ, ਕਿਉਂਕਿ ਜੇ ਕੋਈ ਬੰਦ ਹੁੰਦਾ ਹੈ ਤਾਂ ਉਸ ਦਾ ਅਸਰ ਆਮ ਜਨਤਾ ਨੂੰ ਹੁੰਦਾ ਹੈ। ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅੱਜ ਭਾਰਤ ਬੰਦ ਦੀ ਕਾਲ ਹੈ ਤੇ ਜੇ ਕਿਸੇ ਨੂੰ ਕੋਈ ਜ਼ਰੂਰੀ ਕੰਮ ਹੈ ਉਹੀ ਘਰੋਂ ਬਾਹਰ ਜਾਏ, ਨਹੀਂ ਤਾਂ ਆਪਣੇ ਆਪਣੇ ਘਰਾਂ ਦੇ ਵਿੱਚ ਰਹੋ ਜੇ ਤੁਹਾਨੂੰ ਕੋਈ ਕੰਮ ਨਹੀਂ ਤਾਂ। ਸੋ ਦੋਸਤੋ, ਸਾਡਾ ਸਵੇਰ ਦਾ ਲਾਈਵ ਦਾ ਮੁੱਦਾ ਸੀ, ਪ੍ਰੋਗਰਾਮ ਸੀ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਪ੍ਰੋਗਰਾਮ ਲੈ ਕੇ। ਉਦੋਂ ਤੱਕ ਤੁਸੀਂ।